ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਜਲੰਧਰ ਦੇ ਬੂਟਾ ਮੰਡੀ ਇਲਾਕੇ ਵਿੱਚ ਪੰਜਾਬੀ ਗਾਇਕ ਸਾਹਿਲ ਸ਼ਾਹ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗਾਇਕ ਸਾਹਿਲ ਖਾਨ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਦਿਨਾਂ ਤੋਂ ਧਮਕੀਆਂ ਭਰੇ ਫੋਨ ਆ ਰਹੇ ਸਨ। ਉਹ ਪ੍ਰੋਗਰਾਮ ਦੇ ਸਿਲਸਿਲੇ ਵਿੱਚ ਦੇਰ ਰਾਤ ਚੰਡੀਗੜ੍ਹ ਗਏ ਹੋਏ ਸਨ। ਜਦੋਂ ਵਾਪਸ ਪਰਤੇ ਤਾਂ ਉਸਦੀ ਮਾਂ ਨੇ ਦੱਸਿਆ ਕਿ ਗੇਟ ਤੇ ਗੋਲੀਆਂ ਚੱਲੀਆਂ ਹੋਈਆਂ ਹਨ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਤਲਬ ਮੈਨੂੰ ਨਾ ਥ੍ਰੈਟ ਆ ਰਹੇ ਸੀ, ਕਾਫੀ ਟਾਈਮ ਤੋਂ ਆ ਰਹੇ ਸੀਗੇ, ਤੇ ਕੱਲ ਰਾਤੀ ਮੈਂ ਚੰਡੀਗੜ੍ਹ ਗਿਆ ਹੋਇਆ ਸੀਗਾ।
ਅੱਛਾ, ਕੱਲ ਚੰਡੀਗੜ੍ਹ ਗਏ ਸੀ?
ਮੈਂ ਕੱਲ ਚੰਡੀਗੜ੍ਹ ਗਿਆ ਹੋਇਆ ਸੀ। ਅੱਜ ਮੈਂ ਰੀਸੈਂਟਲੀ ਸ਼ਾਮੀ ਆਇਆ ਮੈਂ ਘਰੇ। ਜਦੋਂ ਮੈਂ ਸ਼ਾਮੀ ਘਰੇ ਆਇਆ ਤੇ ਮੈਨੂੰ ਮੰਮੀ ਉਹਨਾਂ ਨੇ ਦੱਸਿਆ, ਮਤਲਬ ਮੰਮੀ ਹੁਣੀ ਤੁਹਾਨੂੰ ਪਤਾ ਨਹੀਂ ਉਹ ਚੀਜ਼ ਕਰ ਸਕਦੇ ਗੇ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਰੋਣ ਲੱਗ ਗਏ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਆ ਰਾਤੀ ਵੀ 12:30 ਤੋਂ ਬਾਅਦ, ਜਿਹੜੀ ਇੱਥੇ ਸਾਡੇ ਸੀਗਾ ਨੇੜੇ ਵਿਆਹ, ਉਹਦਾ ਕਰਕੇ ਪਤਾ ਨਹੀਂ ਲੱਗਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਰਾਤੀ ਜਦੋਂ ਫਾਇਰਿੰਗ ਹੋਈ ਆ ਤੇ ਉਦੋਂ ਮਤਲਬ ਮੰਮੀ ਹੁਣਾਂ ਨੂੰ ਪਤਾ
ਠੀਕ ਹੈ ਜੀ।
ਜਿਹੜੀਆਂ ਤੁਹਾਨੂੰ
ਲੱਗਾ।
ਭਾਈ,
ਥ੍ਰੈਟ ਕਾਲਾਂ ਆਉਂਦੀਆਂ, ਉਹ ਕੀ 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 ਸੁਣਾਓਗੇ? ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਜੀ ਕੋਲ
ਮੈਨੂੰ ਥ੍ਰੈਟ ਕਾਲਾਂ ਵੀ ਆਉਂਦੀਆਂ ਮੈਨੂੰ।
ਅੱਛਾ, ਕੱਲ ਜਦੋਂ ਫਾਇਰਿੰਗ ਹੋਈ ਰਾਤੀ, ਉਸ ਤੋਂ ਬਾਅਦ ਭਾਜੀ?
ਉਸ ਤੋਂ ਬਾਅਦ ਵੀ ਮੈਨੂੰ ਕਾਲਸ ਆਈਆਂ, ਉਹਦੇ ਤੋਂ ਬਾਅਦ ਵੀ ਮੈਨੂੰ
ਭਾਈ, ਕਿਸ ਨੰਬਰ ਤੋਂ ਆਈਆਂ ਜੀ?
ਫਾਇਰਿੰਗ ਹੋਣ ਤੋਂ ਬਾਅਦ ਹੀ ਪਈਆਂ
ਬਾਹਰਲੇ ਨੰਬਰ ਤੋਂ ਆਈਆਂ। ਮੈਂ ਕੋਈ ਨਾ ਜ਼ਰੂਰ ਇੱਕ ਇਹਨਾਂ ਨੂੰ
ਸੁਣਾਈਓ।
ਕੀ ਕਹਿੰਦੇ ਕੀ ਤੁਹਾਨੂੰ, ਕੀ ਕਹਿ ਕੀ ਰਹੇ ਆ?
ਦਿਖਾਊਂਗਾ। ਮਤਲਬ ਮੈਨੂੰ ਕਹਿ ਰਹੇ ਆ ਕਿ ਆ ਜੇ,
ਫੋਨ ਪਿੱਛੇ ਰੱਖੋ, ਫੋਨ ਪਿੱਛੇ ਰੱਖੋ ਭਾਈ ਮਾੜਾ ਜਿਹਾ।
ਨਹੀਂ, ਕਹਿ ਕੀ ਰਹੇ ਆ, ਮਾੜਾ ਦੱਸਿਓ ਤੁਹਾਨੂੰ।
ਮਤਲਬ ਕਹਿ ਰਹੇ ਆ ਕਿ ਮੇਰੀ ਗੱਲ ਸੁਣ। ਮਤਲਬ ਕੋਈ ਗੈਂਗਸਟਰ ਸੀਗਾ, ਉਹਦਾ ਵੱਡੇ ਦਾ ਬਾਹਰੋਂ ਫੋਨ ਆਇਆ ਕਿਸੇ ਦਾ ਵੀ ਮੇਰੀ ਗੱਲ ਸੁਣ, ਵੀ ਜੇ ਨਹੀਂ ਸੁਣਨੀ ਆ ਤਾਂ ਤੇਰੇ ਫਾਇਰਿੰਗ ਕਰਾਂਗੇ ਇੱਥੇ। ਉਹਨਾਂ ਨੇ ਉਹੀ ਮੈਨੂੰ ਵਾਰਨਿੰਗ ਦਿੱਤੀ ਆ ਵੀ ਸਾਨੂੰ ਗਾਣੇ ਦੇ, ਸਾਡੇ ਨਾਲ ਕੰਮ ਕਰ।
ਅੱਛਾ, ਤੁਹਾਨੂੰ ਜਿਹਦੇ ਗੱਲ ਕਹੀ ਉਹ ਤੋਂ ਬਾਅਦ ਫਾਇਰਿੰਗ ਹੋ ਗਈ ਆ ਉੱਥੇ।
ਹਾਂਜੀ, ਸਾਡੇ ਨਾਲ ਕੰਮ ਕਰ।
ਕੀ ਤੁਹਾਨੂੰ ਕੀ ਕਹਿ ਰਹੇ, ਸਾਨੂੰ ਗਾਣੇ ਦੇ, ਸਾਡੇ ਬਾਰੇ ਅੱਛਾ ਜੀ,
ਹਾਂਜੀ, ਕੰਮ ਕਰ।
ਤੁਸੀਂ ਅੱਗੇ ਕਿਹਦੇ ਨਾਲ ਕੰਮ ਕਰਦੇ ਹੋ?
ਹੈ ਕੌਣ ਨੇ, ਕੀ ਨਾਮ ਕੀ ਦੱਸਿਆ?
ਸਰ ਉਹੀ ਕੰਪਨੀ ਸੀਗੀ ਮੇਰੀ ਨਾ ਪਹਿਲਾਂ, ਜਿਨ੍ਹਾਂ ਨਾਲ ਮੈਂ ਸਾਈਨ ਸੀਗਾ ਹੋਇਆ, ਠੀਕ ਹੈ ਸਰ। ਮੇਰਾ 70 ਲੱਖ ਰੁਪਈਆ ਇਹਨਾਂ ਨੇ ਖਰਾਬ ਕੀਤਾ ਸਾਰਾ। ਮੈਨੂੰ ਕੋਈ ਉਹਦੇ ਵਿੱਚੋਂ ਹਿਸਾਬ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ ਮੈਨੂੰ ਉਹਦੇ ਵਿੱਚੋਂ ਸਰ।
ਕਿਹੜੀ ਕੰਪਨੀ?
ਤੇ ਸਰ ਜੱਟ ਐਂਟਰਟੇਨਮੈਂਟ ਆ। ਇਹਨਾਂ ਨੇ ਪਹਿਲਾਂ ਸਿੱਧੂ ਮੂਸੇ ਵਾਲੇ ਦੇ ਸ਼ੋਅ ਕਰਵਾਏ ਸੀਗੇ ਬਰਾਊਨ ਬੋਇਜ਼ ਬਾਹਰ, ਤੇ ਉਹਦੇ ਤੋਂ ਬਾਅਦ ਇਹੀ ਉਹ ਬੰਦੇ ਆ ਸੇਮ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਪਿੱਛੇ ਏਡੇ ਏਡੇ ਗੈਂਗਸਟਰ ਆ। ਹੁਣ ਸਰ ਮੈਨੂੰ ਡੇਲੀ ਫੋਨ ਆਉਂਦੇ ਆ, ਮਤਲਬ ਧਮਕੀਆਂ ਦਿੰਦੇ ਆ ਵੀ ਸਾਨੂੰ ਦੱਸ, ਨਹੀਂ ਤਾਂ ਤੇਰਾ ਇੱਦਾਂ ਇੱਦਾਂ ਕਰਾਂਗੇ।
ਤੁਹਾਨੂੰ ਤਾਂ ਨਹੀਂ ਕਹਿੰਦੀ ਤੁਹਾਡੀ ਆਵਾਜ਼ ਸਿੱਧੂ ਮੂਸੇ ਵਰਗੀ ਆ?
ਤੁਹਾਨੂੰ
ਨਹੀਂ, ਗੱਲ ਉਹ ਨਹੀਂ ਹੈਗੀ, ਮਤਲਬ ਇਹੀ ਆ, ਕਹਿੰਦੇ ਕੰਮ ਕਰ ਸਾਡੇ ਨਾਲ ਬਸ।
ਅੱਛਾ।
ਇੰਦਰ।
ਆਂਟੀ, ਕੀ ਮਾਮਲਾ ਕੀ ਹੈ?
ਬਸ ਮਾਮਲਾ ਆਹੀ ਆ ਜੋ ਦੱਸ ਦਿੱਤਾ ਤੁਹਾਨੂੰ, ਇਹੀ ਮਾਮਲਾ ਆ, ਬਸ ਹੋਰ ਕੁਛ ਨਹੀਂ ਆ।
ਕੀ ਹੋਇਆ ਕੀ ਹੈ ਜੀ?
ਬਸ ਸਾਨੂੰ ਨਹੀਂ ਪਤਾ ਇਹ ਕੀ ਚਾਹੁੰਦੇ ਆ ਸਾਡੇ ਕੋਲੋਂ, ਕੀ ਨਹੀਂ ਚਾਹੁੰਦੇ, ਕਿ ਸਾਡੇ ਬੇਟੇ ਨੂੰ ਇਹ ਜੀਣ ਨਹੀਂ ਦਿੰਦੇ ਹੈਗੇ ਸਹੀ ਤਰ੍ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਬਹੁਤ ਕੀਤਾ।
ਕੌਣ ਕੌਣ ਹੈਗਾ ਜੀ? ਕੌਣ ਹੈਗਾ? ਕੌਣ ਹੈ?
ਇਹ ਸ਼ਰਨ ਵਗੈਰਾ ਜੋ ਵੀ ਇਹਨਾਂ ਦਾ ਕੁਛ, ਮੈਨੂੰ ਬੰਦੇ ਦੀਆਂ ਜ਼ਿਆਦਾ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ, ਬੇਟੇ ਨੂੰ ਪਤਾ ਸਾਰਿਆਂ ਨਾਵਾਂ ਦਾ, ਉਹਦੇ ਸਾਰੀ ਚਲੇ ਗਈ ਆ ਕੰਪਲੀਟ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੋਈ?
ਪੁਰਾਣੀ ਕੁਛ ਨਹੀਂ ਹੈਗੀ, ਬਸ ਗਾਇਕੀ ਦਾ ਇਹਦਾ ਕੰਮ ਹੈ, ਗਾਇਕੀ ਤੋਂ ਉਹਨਾਂ ਨੂੰ ਪਸੰਦ ਹੈਗਾ ਆ, ਇਹਨੂੰ ਛੱਡਣਾ ਚਾਹੁੰਦੇ ਨੇ, ਫ੍ਰੀ 'ਚ ਖਾਣਾ ਚਾਹੁੰਦੇ ਆ।
ਅੱਛਾ ਜੀ। ਜਿੱਦਾਂ ਕਿ ਤੁਸੀਂ ਦੇਖਦੇ ਹੋ ਕਿ ਕੱਲ੍ਹ ਗੋਲੀਆਂ ਚੱਲੀਆਂ ਦਿਨ ਰਾਤ ਨੂੰ, ਤੁਸੀਂ ਇਨਫੋਰਮੇਸ਼ਨ ਹੁੰਦੇ ਰਹੇ ਹੋ, ਤੇ ਉਹਦੇ ਬਾਰੇ ਜਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਰਾਤ ਨੂੰ?
ਸਾਨੂੰ ਨਹੀਂ ਪਤਾ ਲੱਗਾ, ਮੈਂ ਤਾਂ ਡਿਊਟੀ ਤੋਂ ਆਈ, ਮੈਂ ਤਾਂ ਖੁਦ ਡਿਊਟੀ ਕਰਦੀ ਹਾਂ। ਮੈਂ ਤਾਂ ਖੁਦ ਨਹੀਂ ਹੈਗੀ ਘਰ, ਬੱਚੇ ਘਰ ਹੁੰਦੇ, ਬੇਟੇ ਹੁੰਦਾ ਆ, ਬੇਟਾ ਹੁੰਦਾ ਆ ਘਰ।
ਅੱਛਾ ਜੀ।
ਬੇਟੇ ਦਾ ਦੋਸਤ ਹੁੰਦਾ ਆ ਕਈ ਵਾਰੀ, ਬੇਟੀ ਹੁੰਦੀ ਆ ਘਰ।
ਅੱਛਾ ਜੀ।
ਕਿਉਂਕਿ ਹੋਰ ਵੀ ਸਾਡੇ ਪਰਿਵਾਰ ਦੇ ਕਈ ਮੈਂਬਰ ਹੁੰਦੇ ਆ ਸਾਡੇ ਘਰ 'ਚ, ਪਰ ਹੁਣ ਇਹ ਰਾਤ ਵੇਲੇ ਥੋੜੀ ਸਾਨੂੰ ਪਤਾ ਸੀ ਵੀ ਇਹ ਚੀਜ਼ ਹੋਣ ਡਈ ਹੈ ਸਾਡੇ।
ਕੋਈ ਆਵਾਜ਼ ਵਗੈਰਾ ਆਈ ਸੀ?
ਆਵਾਜ਼ ਵਗੈਰਾ ਆਈ ਆ।
ਅੱਛਾ ਜੀ।
ਬੇਟੀ ਦੇ ਉਹਦੇ ਲੱਗਿਆ ਹੋਇਆ ਸੀ, ਉਹ ਕਹਿੰਦੀ ਆ ਮੰਮੀ ਆਵਾਜ਼ ਆਈ, ਉਹ ਕਹਿੰਦੇ ਵੀ ਤੁਹਾਨੂੰ ਤੁਸੀਂ ਤਬੀਅਤ ਠੀਕ ਨਹੀਂ, ਮੈਂ ਤੁਹਾਨੂੰ ਉਠਾ ਲਿਆ ਨਹੀਂ ਹੈਗਾ।
ਅੱਛਾ ਜੀ।
ਨਹੀਂ ਤਾਂ ਅਸੀਂ ਕੋਠੇ ਦੇ ਉੱਪਰ ਜਾ ਕੇ ਦੇਖਣਾ ਸੀਗਾ।
ਕੋਈ ਸੀਸੀਟੀਵੀ ਵਗੈਰਾ ਕੈਮਰੇ?
ਸੀਸੀਟੀਵੀ ਕੈਮਰਾ ਵੀ ਹੈਗਾ ਹੈ ਸਾਡੇ ਲਾਗੇ।
ਉਹਨਾਂ ਦੇ ਕੋਈ ਖੰਗਾਲ ਕੀਤੀ ਗਈ ਇਹਦੀ?
ਕੋਈ ਨਹੀਂ, ਉਹਦੇ 'ਚ ਵੀ ਕਢਵਾ ਲਾਂਗੇ, ਉਹ ਵੀ ਸਾਰਾ ਕੁਝ ਕਰਵਾ ਲਾਂਗੇ, ਪ੍ਰੂਫ ਕਰਵਾ ਲਾਂਗੇ, ਕੈਮਰਾ ਸਾਡੇ ਲਾਗੇ ਹੈਗਾ ਹੈ।
ਠੀਕ ਹੈ। ਠੀਕ ਹੈ।
ਸੂਬੇ ਵਿੱਚ ਆਦਰਸ਼ ਚੋਣ ਜਾਬਤਾ ਲਾਗੂ ਅਤੇ ਲੋਕ ਸਭਾ ਚੋਣਾਂ ਦੇ ਦੌਰਾਨ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਵੇਚਣ ਅਤੇ ਸਟੋਰੇਜ ਕਰਨ ਦੇ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਵੱਲੋਂ ਜ਼ਿਲ੍ਹੇ ਦੇ ਲਾਇਸੈਂਸ ਧਾਰਕ ਸ਼ਰਾਬ ਦੇ ਠੇਕੇਦਾਰਾਂ ਨਾਲ ਲੋਕ ਸਭਾ ਚੋਣਾਂ 2000 ਸੰਬੰਧੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਕੀਤਾ ਗਿਆ।
ਏਜੰਸੀਜ਼ ਨੇ ਉਹਨਾਂ ਨਾਲ ਕੀਤੀ ਹੈ ਤੇ ਇਸ ਮੀਟਿੰਗ ਦੀ ਪ੍ਰਧਾਨਗੀ ਫਤਿਹਗੜ੍ਹ ਸਾਹਿਬ ਦੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਦੁਆਰਾ ਕੀਤੀ ਗਈ ਹੈ, ਜਿਸ ਵਿੱਚ ਪੁਲਿਸ ਦੇ ਉੱਚ ਅਧਿਕਾਰੀ ਵੀ ਸ਼ਾਮਲ ਹੋਏ ਹਨ। ਲਾਇਸੈਂਸੀਆਂ ਨੂੰ ਇਸ ਮੀਟਿੰਗ 'ਚ ਇਹ ਹਦਾਇਤ ਕੀਤੀ ਗਈ ਹੈ ਕਿ ਮਾਡਲ ਕੋਡ ਆਫ ਕੰਡਕਟ ਦੇ ਮੱਦੇਨਜ਼ਰ ECI ਵੱਲੋਂ ਜਿੰਨੀਆਂ ਜਾਰੀ ਹਦਾਇਤਾਂ ਨੇ, ਉਹਨਾਂ ਦਾ ਪਾਲਣ ਕੀਤਾ ਜਾਵੇ। ਸ਼ਰਾਬ ਦੀ ਜਿਹੜੀ ਮੂਵਮੈਂਟ ਹੈ, ਉਹ ਬਿਲਕੁਲ ਡਾਕੂਮੈਂਟਸ ਤੋਂ ਇਲਾਵਾ, ਡਾਕੂਮੈਂਟਸ ਤੋਂ ਬਗੈਰ ਸ਼ਰਾਬ ਦੀ ਕੋਈ ਮੂਵਮੈਂਟ ਨਾ ਕੀਤੀ ਜਾਵੇ ਔਰ ਇਲੀਗਲ ਸਟੋਰੇਜ ਦਾ ਵੀ ਉਹਨਾਂ ਨੂੰ ਵਾਰਨ ਕੀਤਾ ਕਿ ਕੋਈ ਇਲੀਗਲ ਸਟੋਰੇਜ ਪਕੜੀ ਜਾਂਦੀ ਹੈ ਤਾਂ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ। ਇਸ ਤੋਂ ਇਲਾਵਾ ਲਾਇਸੈਂਸੀਆਂ ਨੂੰ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਆਪਣਾ ਜੋ ਵੀ ਆਬਕਾਰੀ ਕਾਨੂੰਨ ਨੇ, ਉਹਨਾਂ ਦੀ ਪਾਲਣਾ ਕਰਨ ਔਰ ਕਿਸੇ ਵੀ ਤਰੀਕੇ ਦੀ ਕੋਈ ਬਲਕ ਸੇਲ ਜਾਂ ਕਲੈਂਡਸਟਾਈਨ ਸੇਲ ਨਾ ਕਰਨ। ਮਹਿਕਮਾ ਸਾਰੇ ਠੇਕਿਆਂ ਤੇ ਔਰ ਸ਼ਰਾਬ ਦੀ ਮੂਵਮੈਂਟ ਤੇ ਪੈਣੀ ਨਿਗਾਹ ਰੱਖੇਗਾ। ਪੁਲਿਸ ਵਿਭਾਗ ਨਾਲ ਮਿਲ ਕੇ ਆਬਕਾਰੀ ਵਿਭਾਗ ਦੀਆਂ ਕਈ ਟੀਮਾਂ ਬਣਾਈਆਂ ਗਈਆਂ ਹਨ, ਜੋ ਲਗਾਤਾਰ ਚੈਕਿੰਗ ਕਰ ਰਹੀਆਂ ਹਨ। ਪ੍ਰਸ਼ਾਸਨ ਦੁਆਰਾ ਵੀ FST ਤੇ SST ਟੀਮਾਂ ਬਣਾਈਆਂ ਗਈਆਂ ਹਨ, ਜੋ ਲਿਕਰ ਦੀ ਮੂਵਮੈਂਟ ਤੇ ਨਿਗਰਾਨੀ ਰੱਖ ਰਹੀਆਂ ਹਨ। ਮਹਿਕਮੇ ਦਾ ਇਹ ਯਕੀਨ ਹੈ ਕਿ ਅਸੀਂ ਇਸ ਸਾਰੀ ਚੋਣਾਂ ਦੇ ਦੌਰਾਨ ਜਿਹੜੀ ਹੈ ਆਪਣਾ ਸ਼ਰਾਬ ਦੀ ਮੂਵਮੈਂਟ ਤੇ ਇਹਦੀ ਸਟੋਰੇਜ ਤੇ ਅਸੀਂ ਸਖਤ ਨਿਗਰਾਨੀ ਰੱਖਣ 'ਚ ਕਾਮਯਾਬ ਹੋਵਾਂਗੇ ਤੇ ਇਹਨਾਂ ਚੋਣਾਂ ਨੂੰ ਅਸੀਂ ਬੜੇ ਹੀ ਨਿਰਪੱਖ ਤੇ ਆਪਣਾ
ਗੁਰਦਾਸਪੁਰ ਦੇ ਥਾਣਾ ਕਲਾਨੌਰ ਅਧੀਨ ਪੈਂਦੇ ਪਿੰਡ ਸ਼ੇਖ ਮੀਰ ਦੇ ਰਹਿਣ ਵਾਲੇ ਨੌਜਵਾਨ ਦੀ ਕੈਨੇਡਾ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇਸ ਕਾਰਨ ਵਿਧਵਾ ਮਾਂ 'ਚ ਦੁੱਖਾਂ ਦਾ ਪਹਾੜ ਡਿੱਗ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਚਚੇਰੇ ਭਰਾ ਤੇ ਮਾਂ ਨੇ ਦੱਸਿਆ ਕਿ ਉਸ ਦਾ ਭਰਾ ਸਤਿੰਦਰ ਸਿੰਘ ਉਮਰ 23 ਸਾਲ ਪੁੱਤਰ ਦਲਵੀਰ ਸਿੰਘ 1 ਸਾਲ ਪਹਿਲਾਂ 5 ਅਪ੍ਰੈਲ 2023 ਨੂੰ ਰੋਜੀ ਰੋਟੀ ਲਈ ਵਿੰਡਸਰ ਓਨਟਾਰੀਓ ਕੈਨੇਡਾ ਗਿਆ ਸੀ। ਸਤਿੰਦਰ ਸਿੰਘ ਹਰ ਰੋਜ਼ ਸਵੇਰੇ ਆਪਣੀ ਮਾਂ ਨੂੰ ਫੋਨ ਕਰਦਾ ਸੀ ਅਤੇ ਐਤਵਾਰ ਨੂੰ ਜਦੋਂ ਫੋਨ ਨਹੀਂ ਆਇਆ ਤਾਂ ਮਾਤਾ ਸਰਬਜੀਤ ਕੌਰ ਨੇ ਕਈ ਵਾਰ ਫੋਨ ਕੀਤਾ, ਪਰ ਕਿਸੇ ਨੇ ਜਵਾਬ ਨਾ ਦਿੱਤਾ। ਉਸ ਤੋਂ ਬਾਅਦ ਕਾਲ ਆਈ ਕਿ ਉਸ ਦੀ ਮੌਤ ਹੋ ਚੁੱਕੀ ਹੈ।
ਮੇਰਾ ਨਾਮ ਸਰਬਜੀਤ ਕੌਰ ਵਾ। ਮੇਰਾ ਬੇਟਾ ਬਾਹਰ ਵਿਦੇਸ਼ ਵਿੱਚ ਗਿਆ ਹੈ।
ਉਹਦੇ ਪਾਪਾ ਦੀ ਡੈਥ ਹੋ ਗਈ, ਛੋਟਾ ਸੀ ਜਦੋਂ ਮੈਂ, ਉਹਦੇ ਪਾਪਾ ਦੀ ਡੈਥ ਹੋ ਗਈ। ਬੜੀ ਮੁਸ਼ਕਲ ਇੱਕ ਕਿੱਲਾ ਜ਼ਮੀਨ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲਿਆ, ਫਿਰ ਮੁੜ ਕੇ ਪੜ੍ਹਾਇਆ ਬਹੁਤ ਮੁਸ਼ਕਲ। ਬੈਂਡ ਆ ਕੇ ਬਾਹਰ ਭੇਜਿਆ, ਕਰਜ਼ਾ ਕੁਰਜ਼ਾ ਚੁੱਕ ਕੇ ਮੈਂ ਬਾਹਰ ਭੇਜਿਆ। ਮੇਰਾ ਪੁੱਤ ਬਾਹਰ ਗਿਆ ਉੱਥੇ ਪੜ੍ਹਨ ਵਾਸਤੇ, ਅਜੇ ਇੱਕ ਸਾਲ ਨਹੀਂ ਹੋਇਆ, ਘੱਟ ਇੱਕ ਮਹੀਨਾ ਅਜੇ। ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ, ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ। ਪਹਿਲੋਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਸਵੇਰੇ, ਬਹੁਤ ਸੋਹਣੀ ਗੱਲ ਕੀਤੀ। ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ, ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ, ਪਤਾ ਨਹੀਂ ਕੀ ਹੋ ਗਿਆ ਮੇਰੀ ਪੁੱਤੀ ਨਾਲ। ਮੇਰੀ ਗਰੀਬਣੀ ਦੀ ਮਦਦ ਕਰੋ, ਮੇਰਾ ਪੁੱਤ ਆ ਜੇ ਇੱਥੇ। ਹੋਰ ਵੀ ਮੇਰੀ ਕਿਰਪਾ ਮਦਦ ਕਰੋ ਜੋ ਵੀ ਕਰ ਸਕਦੇ ਜੇ।
ਕਿੰਨਾ ਚਿਰ ਹੋਈ ਗਿਆ?
ਉਹਨੂੰ ਅਜੇ 11 ਕੁ ਮਹੀਨੇ ਹੋ ਗਏ, ਸਾਲ ਪੰਜਵੇਂ ਮਹੀਨੇ ਹੋਣਾ ਵਾ, ਸਾਲ 2 ਤਰੀਕ ਨੂੰ।
ਕਾਹਦਾ ਕੰਮ?
ਕੁਝ ਪਤਾ ਲੱਗਾ ਉੱਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਭਾਣਾ ਵਾਪਰਿਆ? ਕਿਸੇ ਨੇ ਦੱਸਿਆ ਹੋਵੇ ਫੋਨ ਤੇ ਜਾਂ ਤੁਹਾਨੂੰ?
ਉਹਨਾਂ ਇਹੀ ਗੱਲ ਕਹੀ ਆ, ਆਪਣੀ ਡਿਊਟੀ ਤੋਂ ਆਇਆ ਸੀ, 11 ਵਜੇ ਰੋਟੀ ਖਾ ਕੇ ਉਹ ਸੁੱਤਾ ਸੀ, ਰਾਜਮਾਂਹ ਭਿਉਂ ਕੇ ਸਵੇਰੇ ਸਬਜ਼ੀ ਬਣਾਉਣੀ ਆ। ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ, ਸੁੱਤਿਆਂ ਅਟੈਕ ਹੋ ਗਿਆ।
ਕੀ ਕੰਮ ਕਰਦਾ ਸੀ?
ਉੱਥੇ ਕੰਮ ਪਤਾ ਨਹੀਂ ਕਿੱਥੇ ਕਿਤੇ ਲੱਗਾ ਸੀ ਕੰਮ ਤੇ, ਨਾਲ ਫੋਟੋਗ੍ਰਾਫਰੀ ਦਾ ਵੀ ਕਰਦਾ ਸੀ ਕੰਮ ਉੱਥੇ, ਤੇ ਨਾਲ ਹੋਰ ਵੀ ਕੰਮ ਕਰਦਾ ਸੀ ਉਹ। ਤੇ ਮੇਰਾ ਪੁੱਤ ਬੜਾ ਬੀਬਾ ਹੈ, ਨਾਲ ਪੜ੍ਹਾਈ ਵੀ ਕਰਦਾ ਸੀ ਮੇਰਾ ਪੁੱਤ।
ਕਮਰੇ ਦੇ ਵਿੱਚ ਹੀ ਅਟੈਕ ਆਇਆ ਜਾਂ ਕਿਤੇ ਬਾਹਰ?
ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ। ਚੰਗਾ ਭਲਾ ਆਇਆ ਸੋ ਕੰਮ ਤੋਂ, ਆਪਣੇ ਆਣ ਕੇ ਰੋਟੀ ਖਾਧੀ ਆ, 11 ਵਜੇ ਕਹਿੰਦੇ ਸੁੱਤਾ ਵਾ। ਪਤਾ ਨਹੀਂ ਕੀ ਹੋਇਆ, ਇੱਕਦਮ ਕਹਿੰਦੇ ਨੀਲਾ ਹੋ ਗਿਆ, ਮੂੰਹ 'ਚੋਂ ਝੱਗ ਵਗਣ ਡੈ ਪਈ ਮੇਰੇ ਪੁੱਤ ਤੇ। ਮੈਂ ਸਵੇਰੇ ਫੋਨ ਲਾਵਾਂ, ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ। ਮੈਂ ਫੋਨ ਲਾਈ ਗਈ, ਫਿਰ ਉੱਥੋਂ ਕਿਸੇ ਗੋਰੇ ਨੇ ਫੋਨ ਚੁੱਕਿਆ। ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ, ਮੈਨੂੰ ਸਮਝ ਨਾ ਲੱਗੀ। ਫਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਆ ਇੱਦਾਂ ਹੋਇਆ ਵਾ, ਉਹਨਾਂ 11 ਵਜੇ ਆਣ ਕੇ ਰੋਟੀ ਖਾਧੀ ਆ, ਰੋਟੀ ਖਾ ਕੇ ਤੇ ਸੁੱਤਾ ਵਾ, ਤੇ ਉੱਥੇ ਵੀ ਸਬਜ਼ੀ ਸਵੇਰੇ ਬਣਾਉਣ ਵਾਸਤੇ ਰਾਜਮਾਂਹ ਭੇ ਕੇ ਆਇਆ ਵਾ, ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ। ਉਹਨਾਂ ਵੀ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਡਈ, ਜਦੋਂ ਫੋਨ ਨਹੀਂ ਉਹਨੇ ਚੁੱਕਿਆ। ਮੇਰੀ ਗਰੀਬਣੀ ਦੀ ਮਦਦ ਕਰੀ ਜੇ, ਮੇਰਾ ਬੱਚਾ ਇੱਥੇ ਆ ਜੇ, ਹੋਰ ਵੀ ਮੇਰੀ ਹੈਲਪ ਕੀਤੀ ਜਾਵੇ। ਮੇਰਾ ਆਸਰਾ ਨਹੀਂ ਗਾ ਕੋਈ ਰਿਹਾ, ਮੇਰਾ ਕੋਈ ਆਸਰਾ ਨਹੀਂ ਰਿਹਾ। ਮੇਰਾ ਪੁੱਤ ਇੱਕੋ ਇੱਕ ਮੇਰਾ ਪੁੱਤੂ ਹੀ, ਉਹ ਵੀ ਚਲ ਗਿਆ। ਮੇਰਾ ਪੁੱਤੂ ਚਲ ਗਿਆ ਵਾ ਦੁਨੀਆ ਤੋਂ, ਉਹਦੇ ਪਾਪਾ ਵੀ ਹੈ ਨਹੀਂ।
ਸ਼ਾਂਤੀਪੂਰਵਕ ਚੋਣਾਂ ਕਰਵਾਉਣ ਦੇ ਲਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਚੌਕਸ। ਜ਼ਿਲ੍ਹਾ ਚੋਣ ਅਫਸਰ 75% ਤੋਂ ਵੱਧ VOTING ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਤਹਿਤ ਦਿੱਤੀ ਜਾ ਰਹੀ ਹੈ ਜਾਣਕਾਰੀ। ਇਸ ਮੌਕੇ ਸ਼ਾਂਤੀਪੂਰਵਕ ਲੋਕ ਸਭਾ ਚੋਣਾਂ ਕਰਵਾਉਣ ਦੇ ਲਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਚੌਕਸ ਕੀਤਾ ਗਿਆ ਹੈ।
ਪ੍ਰੈਸ ਮੀਟ ਰੱਖੀ ਹੈ। ਲੋਕ ਸਭਾ ਇਲੈਕਸ਼ਨਸ ਹੁਣ ਤੁਸੀਂ ਸਾਰੇ ਜਾਣਦੇ ਹੋ, ਬਸ ਤਕਰੀਬਨ 2 ਮਹੀਨੇ ਦੂਰ ਨੇ।
ਕੈਨਵਸਿੰਗ ਆਲਰੇਡੀ ਸ਼ੁਰੂ ਹੋ ਗਈ ਹੈ। ਬੜੇ ਡੂਜ਼ ਐਂਡ ਡੋਂਟਸ ਹੈਗੇ ਹੈ ਜੋ ਇਲੈਕਸ਼ਨ ਕਮਿਸ਼ਨ ਨੇ ਬੜਾ ਕਲੀਅਰਲੀ ਡਿਫਾਈਨ ਕਰਤਾ ਹੈ ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਟਾਈਮ ਐਂਡ ਅਗੇਨ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੂੰ ਜਾਣੂ ਕਰਾਤਾ ਹੈ ਕਿ ਜਿਹੜਾ ਵੀ ਖਰਚਾ ਕਰਨਗੇ, it will be booked to some head or the other. ਇਹ ਅਵੇਅਰਨੈਸ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਕਿ ਜੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਖਰਚਾ ਕਿਵੇਂ ਜੁੜ ਗਿਆ। ਈਵਨ ਖਰਚੇ ਚਾਹ ਪਾਣੀ ਦੇ, ਪੋਸਟਰਸ ਦੇ, ਕਿਤੇ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਆਪਣੀ ਇਲੈਕਸ਼ਨ ਸਿੰਬਲ ਆ ਜੇ ਤਾਂ ਉੱਥੇ ਹੀ ਉਹ ਖਰਚਾ ਬੁੱਕ ਹੋ ਜਾਊਗਾ। ਇਹਦੇ ਵਿੱਚ ਜਿੰਨੇ ਵੀ ਆਪਣੇ ਇੱਥੋਂ ਦੇ ਮੀਡੀਆ ਗਰੁੱਪਸ ਹੈਗੇ ਹੈ, ਜਰਨਲਿਸਟ ਹੈਗੇ ਹੈ, ਉਹਨਾਂ ਨੂੰ ਪਤਾ ਹੈ ਕਿ ਨਵਾਂ ਸ਼ਹਿਰ ਬਹੁਤ ਹੀ ਪੀਸਫੁਲ ਇੱਕ ਡਿਸਟ੍ਰਿਕਟ ਹੈਗਾ ਸ਼ਹੀਦ ਭਗਤ ਸਿੰਘ ਨਗਰ। ਇੱਥੇ ਕਦੀ ਵੀ ਪੋਲਿੰਗ ਦੇ ਵਿੱਚ ਵਾਇਲੈਂਸ ਨਹੀਂ ਹੋਇਆ। However, that doesn't rule out ਕਿ ਅੱਗੇ ਨਹੀਂ ਹੋਊਗਾ। ਸਾਡੀ ਪੁਲਿਸ ਫੋਰਸ ਫੁੱਲ ਵਿਜੀਲੈਂਟ ਹੈਗੀ ਹੈ। ਜਿੰਨੀਆਂ ਵੀ ਸਾਡੀਆਂ ਟੀਮਸ ਬਣੀਆਂ ਹੋਈਆਂ for various activities like expenditure, ਜਿਹੜੀਆਂ ਸਾਡੀਆਂ ਰੈਪਿਡ ਐਕਸ਼ਨ ਫੋਰਸ ਬਣੀ ਹੋਈ ਹੈ, ਉਹ ਡਿਟੇਲ ਚ ਐਸਐਸਪੀ ਸਾਹਿਬ ਸਮਝਾਉਣਗੇ। ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦਾ ਜਿਹੜੀਆਂ ਪੁਲਿਸਿੰਗ ਦੇ ਨਾਲ ਰਿਲੇਟਡ ਹੈਗਾ, ਉਹ ਐਸਐਸਪੀ ਸਾਹਿਬ ਦੱਸਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮੇਨ ਸੇਲੀਐਂਟ ਫੀਚਰਸ ਹੈ, ਉਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਤਿੰਨ ਯੂਨੀਕ ਬੂਥ ਬਣਾ ਰਹੇ ਹਾਂ। ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ, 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 ਐਕਟ੍ਰੈਸਸ ਤੁਹਾਡੇ ਨਵਾਂ ਸ਼ਹਿਰ ਦੇ ਹੈਗੇ ਨੇ, ਰਾਹੋਂ ਦੇ ਇਨ ਪਾਰਟਿਕੂਲਰ। ਉੱਥੇ ਅਸੀਂ ਇੱਕ ਪਿਕਚਰ ਆਈ ਸੀ ਜਿਹਦੇ ਵਿੱਚ ਇੱਕ ਕੈਰੈਕਟਰ ਸੀ ਮਗੈਂਬੋ, ਮਗੈਂਬੋ ਦੀ ਥੀਮ ਤੇ ਬਣਾ ਰਹੇ ਹਾਂ ਤੇ ਹੇਠਾਂ ਲਿਖਿਆ ਜਾਊਗਾ, "वोट डालने पर ਮਗੈਂਬੋ खुश हुआ।" ਇਸ ਤੋਂ ਇਹੋ ਜਿਹਾ ਹੀ ਇੱਕ ਯੂਨੀਕ ਬੂਥ ਤੁਹਾਡਾ ਸ਼ਹੀਦ ਆਜ਼ਮ ਦੇ ਜਿਹੜਾ ਮਿਊਜ਼ੀਅਮ ਹੈ, ਉਸ ਏਰੀਏ 'ਚ ਬਣੂਗਾ। ਉਹ ਹੋਊਗਾ ਫਰੀਡਮ ਸਟਰਗਲ ਦੇ ਉੱਤੇ।
ਅੱਜ ਮੋਹਾਲੀ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਕਤਲ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਕ 29 ਮਾਰਚ ਨੂੰ ਅਣਪਛਾਤੀ ਡੈੱਡ ਬਾਡੀ ਮਿਲੀ ਸੀ, ਜਿਸ ਤੋਂ ਬਾਅਦ ਜਾਂਚ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਹੀ ਮ੍ਰਿਤਕ ਦੇ ਪਰਿਵਾਰ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਹੀ ਅਗਿਆਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਨਵਾਂ ਗਾਂਵ ਦੀ ਪੁਲਿਸ ਨੇ ਜਾਂਚ ਕਮੇਟੀ ਬਣਾਈ ਸੀ। ਸੀਸੀਟੀਵੀ ਫੁਟੇਜ ਜੋ ਚੈੱਕ ਕੀਤੀ ਗਈ ਤਾਂ ਇਹਨਾਂ ਲੋਕਾਂ ਦੀ ਪਹਿਚਾਣ ਹੋਈ। ਬਹਰਹਾਲ ਮੁਖਬਰ ਦੀ ਇਤਲਾਹ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ, ਬੇਸਿਕਲੀ ਆਸ਼ੀਸ਼ ਕੁਮਾਰ ਨਾਂ ਦਾ ਮੁੰਡਾ ਹੈ ਤੇ ਇਹਦੇ ਫਾਦਰ ਦਾ ਨਾਮ ਹੈਗਾ ਰਕੇਸ਼ ਕੁਮਾਰ ਤੇ ਮਾਤਾ ਇਹਦੇ ਹੇਮਲਤਾ ਦੇਵੀ। ਇਹ ਹਿਮਾਚਲ ਦੇ ਤੂਤੂ ਤੋਂ ਜਿਹੜਾ ਹੈ ਸੋਲਨ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਤੇ ਉੱਥੋਂ ਬਿਲੋਂਗ ਕਰਦਾ ਹੈ। ਇਹ ਮੁੰਡਾ 10 ਕੁ ਦਿਨ ਪਹਿਲਾਂ ਜਿਹੜਾ ਹੈਗਾ ਇਹ ਇੱਥੇ ਆਇਆ ਸੀਗਾ ਨਿਆ ਗਾਉਂ ਸਾਈਡ। ਉੱਥੇ ਆ ਕੇ ਇੱਕ ਜਿਹੜੀ ਪ੍ਰਾਪਰਟੀ ਡੀਲਰ ਸ਼ਾਪ ਹੈ, ਉੱਥੇ ਇਹ ਚਾਹ ਪਾਣੀ ਪਿਆਉਣ ਦਾ ਕੰਮ ਇਹਨੇ ਕਰਨਾ ਸ਼ੁਰੂ ਕੀਤਾ ਸੀਗਾ ਅਟੈਂਡੈਂਟ ਦੇ ਤੌਰ ਦੇ ਉੱਤੇ। ਤੋ 28 ਤਰੀਕ ਦੀ ਇਹ ਜਿਹੜਾ ਵਕੂਆ ਹੈ ਜੀ, ਇਹ 28 ਤਰੀਕ ਨੂੰ ਰਾਤ ਨੂੰ ਇਹਦਾ ਇੱਕ ਫਰੈਂਡ ਸੀਗਾ ਜਿਹੜਾ ਸ਼ਾਮ ਨੂੰ ਇਹਨੂੰ ਮਿਲਣ ਆਇਆ ਸੀਗਾ ਕਾਰਤਿਕ, ਉਹ ਤੇ ਇਹ ਆਪਣਾ ਜਿਹੜਾ ਹੈਗਾ ਘੁੰਮ ਫਿਰ ਕੇ ਆ ਕੇ ਸ਼ਾਮ ਨੂੰ 10 10:30 ਦੇ ਕਰੀਬ ਏਰੀਏ ਦੇ ਵਿੱਚ ਉੱਥੇ ਜਿਹੜਾ ਹੈਗਾ ਪੈਦਲ ਜਾ ਰਹੇ ਸੀਗੇ। ਸਡਨਲੀ ਉੱਥੇ ਜਿਹੜੇ ਹੈਗੇ ਨੇ ਇਹਨਾਂ ਕੋਲੇ ਸਾਹਮਣੇ ਦੋ ਵਿਅਕਤੀ ਇਹਨਾਂ ਦੇ ਆਉਂਦੇ ਨੇ, ਇੱਕ ਹੈਗਾ ਅਜੇ ਪਚੀਸੀਆ, ਅਜੇ ਆਕਾਸ਼ ਉਰਫ ਪਚੀਸੀਆ ਐਂਡ ਦੂਸਰੇ ਦਾ ਨਾਂ ਹੈਗਾ ਕਰਨ। ਇਹ ਦੋਨੋਂ ਮੁੰਡੇ ਇਹਨਾਂ ਨੂੰ ਟੱਕਰਦੇ ਨੇ ਤੇ ਇਹ ਤੋਂ ਫੋਨ ਸਨੈਚ ਕਰਨ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕਰਦੇ ਨੇ। ਤੇ ਉੱਥੇ ਜਦੋਂ ਆਪਸ 'ਚ ਤਲਖਬਾਜ਼ੀ ਹੁੰਦੀ ਹੈ, ਇਹ ਆਪਦਾ ਫੋਨ ਬਚਾਉਂਦਾ ਹੈ, ਜੇਬ 'ਚ ਪਾਉਂਦਾ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਹਨਾਂ ਨੂੰ ਕਾਬੂ ਕਰਦੇ ਨੇ। ਉਸ ਤਲਖਬਾਜ਼ੀ ਦੇ ਵਿੱਚ ਇੱਕ ਦੂਜੇ ਨੂੰ ਕੁਝ ਬੋਲਿਆ ਕਰਿਆ, ਉਹਦੇ ਵਿੱਚ ਆ ਕੇ ਉਹ ਚਾਕੂ ਦਾ ਵਾਰ ਹੈਗਾ ਜਿਹੜਾ ਉਹ ਇਹਦੀ ਛਾਤੀ ਤੇ ਹੁੰਦਾ ਹੈ। ਦੋ ਵਾਰ ਹੋਏ ਨੇ ਇਹਦੇ ਚਾਕੂ ਦੇ, ਤੇ ਉਹ ਜਿਹੜੇ ਵਾਰ ਦੇ ਨਾਲ ਇਹ ਮੌਕੇ ਦੇ ਉੱਤੇ ਡਿੱਗ ਪੈਂਦਾ ਹੈ ਤੇ ਕਾਰਤਿਕ ਜਿਹੜਾ ਹੈਗਾ ਉਹ ਆਪਦੀ ਜਾਨ ਬਚਾਉਂਦਾ ਮੌਕੇ ਤੋਂ ਉਹ ਭੱਜ ਜਾਂਦਾ ਹੈ। ਉਹਦੀ ਜਿਹੜੀ ਗੱਡੀ ਦੂਰ ਪਾਰਕ ਸੀਗੀ, ਉੱਥੋਂ ਲੈ ਕੇ ਨਾਲ ਦੀ ਨਾਲ ਉਹ ਹਿਮਾਚਲ ਨੂੰ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਹੈ ਆਪਣੇ ਦੋਸਤ ਨਾਲ ਆਸ਼ੀਸ਼ ਨਾਲ, ਬਟ ਉਹਦੀ ਜਿਹੜੀ ਹੈ ਉਹਦੇ ਨਾਲ ਸੰਪਰਕ ਨਹੀਂ ਜਿਹੜਾ ਹੁੰਦਾ ਹੈਗਾ। ਉਸ ਤੋਂ ਬਾਅਦ ਸਾਡੇ ਕੋਲੇ ਇਹ ਕਲੈਰਿਟੀ ਆ ਜਾਂਦੀ ਹੈ ਕਿ ਇਹਦੀ ਡੈਥ ਹੋ ਗਈ ਹੈ। ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਮਾਮਲਾ ਫਿਰ ਸੁਲਝਦਾ ਜੀ। ਜਦੋਂ ਇਨੀਸ਼ੀਅਲੀ ਇਹ ਸਾਰੀ ਵਾਰਦਾਤ ਹੁੰਦੀ ਹੈ, ਸਾਨੂੰ ਡੈੱਡ ਬਾਡੀ 29 ਤਰੀਕ ਨੂੰ ਜਿਹੜੀ ਹੈਗੀ ਹੈ ਸਾਨੂੰ ਮੈਸੇਜ ਆਉਂਦਾ ਜਦੋਂ ਲੋਕੈਲਿਟੀ ਚੋਂ ਅਸੀਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਉਹ ਇੱਕ ਅਨਨੋਨ ਡੈੱਡ ਬਾਡੀ ਹੁੰਦੀ ਹੈ, ਜਿਹਦੇ ਵਿੱਚ ਉਹਦੀ ਬਾਡੀ ਦੇ ਉੱਪਰ ਜਿਹੜਾ ਹੈਗਾ ਬਾਂਹ ਦੇ ਉੱਤੇ ਆਸ਼ੀਸ਼ ਨਾਮ ਦਾ ਟੈਟੂ ਬਣਿਆ ਹੋਇਆ, ਜਿਸ ਤੋਂ ਇਹ ਤਸਦੀਕ ਹੁੰਦਾ ਵੀ ਸ਼ਾਇਦ ਇਸ ਦਾ ਨਾਮ ਆਸ਼ੀਸ਼ ਹੈ, ਅਦਰਵਾਈਜ਼ ਉਹਦੀ ਕੋਈ ਡਿਟੇਲ ਨਹੀਂ ਸਾਡੇ ਕੋਲ ਹੁੰਦੀ। ਤੇ ਫਿਰ ਉਸ ਤੋਂ ਬਾਅਦ ਉਹਦੀ ਡੈੱਡ ਬਾਡੀ ਨੂੰ ਅਸੀਂ ਮੋਰਚਰੀ 'ਚ ਰੱਖ ਦਿੰਦੇ ਹਾਂ ਤੇ ਉਹਦੇ ਬਾਰੇ ਪਤਾ ਕਰਦੇ ਹਾਂ, ਆਸੇ-ਪਾਸੇ ਵੀ ਮੈਸੇਜ ਲਗਵਾਉਂਦੇ ਹਾਂ ਸਾਰੇ ਥਾਣਿਆਂ ਦੇ ਵਿੱਚ ਜੇ ਕੋਈ ਬੰਦਾ ਮਿਸਿੰਗ ਹੈ ਜਾਂ ਜਿਸ ਤਰ੍ਹਾਂ ਜੋ ਸਾਡਾ ਪ੍ਰੋਟੋਕਾਲ ਹੈ ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਗਲੇ ਦਿਨ ਜਿਹੜਾ ਹੈਗਾ ਉਹਦੇ ਪਰਿਵਾਰ ਜਿਹੜਾ ਹੈਗਾ ਉਹ ਸਾਡੇ ਨਾਲ ਸੰਪਰਕ ਕਰਦਾ ਹੈ। ਉਹਦੇ ਪਰਿਵਾਰ ਦੇ ਸੰਪਰਕ ਕਰਨ ਦੇ ਉੱਤੇ, ਉਹਦੀ ਮਦਰ ਦੇ ਬਿਆਨ ਦੇ ਉੱਤੇ ਫਿਰ ਅਸੀਂ ਅਨਨੋਨ ਬੰਦਿਆਂ ਦੇ ਉੱਪਰ ਜਿਹੜੀ ਹੈਗੀ ਹੈ FIR lodge ਕਰਦੇ ਹਾਂ। FIR lodge ਕਰਨ ਤੋਂ ਬਾਅਦ ਜਿਹੜੀ ਹੈਗੀ ਇਹਦੀ ਤਫਤੀਸ਼ ਹੈ ਜਿਹੜੀ ਉਹ ਕਮੈਂਸ ਹੁੰਦੀ, ਜੋ ਮੈਂ ਤੁਹਾਨੂੰ ਸਟੋਰੀ ਨਰੇਟ ਕੀਤੀ ਹੈ। ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਦੋਸ਼ੀ ਆਪਸ ਦੇ ਵਿੱਚ ਕਿਸੇ ਨੂੰ ਜਾਣਦੇ ਨਹੀਂ ਸੀਗੇ। ਜਦੋਂ ਇਹਦੇ ਵਿੱਚ ਕਾਰਤਿਕ ਹੈ ਜੋ ਇਹਦਾ ਦੋਸਤ, ਉਹ ਆ ਕੇ ਸਾਨੂੰ ਦੱਸਦਾ ਹੈ ਕਿ ਇੱਥੇ ਹੋਈ ਹੈ ਵਾਰਦਾਤ। ਉਸ ਚੀਜ਼ ਦੇ ਵਿੱਚ ਤਫਤੀਸ਼ ਜਿਹੜੀ ਹੈਗੀ ਹੈ ਸਾਡੀ ਪੁਲਿਸ ਟੀਮ ਨੇ SHO ਨਇਆ ਗਾਉਂ ਤੇ ਇਹਨਾਂ ਦੀਆਂ ਵੱਖ-ਵੱਖ ਜਿੰਨੀਆਂ ਅਸੀਂ ਟੀਮਸ ਬਣਾਈਆਂ ਸੀਗੀਆਂ, ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਤਫਤੀਸ਼ ਨੂੰ ਅੰਜਾਮ ਦਿੱਤਾ ਤੇ ਉਹਦੇ ਵਿੱਚ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਨੂੰ ਐਕਸਪਲੋਰ ਕੀਤਾ। ਉਹਦੇ ਵਿੱਚ ਜਿਸ ਤਰ੍ਹਾਂ ਭੱਜਦੇ ਕੋਈ ਮੁੰਡੇ ਨਜ਼ਰ ਆ ਰਹੇ ਨੇ, ਤੁਰਦੇ, ਉਹ ਚੋਂ ਸ਼ੱਕੀ ਬੰਦਾ ਜਿਹੜਾ ਹੈਗਾ ਇਹ ਜਿਹੜਾ 25 ਸੀਆ ਹੈਗਾ, ਇਹਦਾ ਥੋੜਾ ਸ਼ੱਕੀ ਜਿਹੜਾ ਹੈਗਾ ਲੱਗਿਆ। ਤੇ ਇਸ ਦੇ ਸੰਬੰਧ ਦੇ ਵਿੱਚ ਕਾਰਤਿਕ ਨੇ ਵੀ ਦੱਸਿਆ ਵੀ ਜਦੋਂ ਆਪਸ 'ਚ ਕਸ਼ਮਕਸ਼ ਹੋ ਰਹੀ ਸੀਗੀ ਤਾਂ ਉਦੋਂ ਕਰਨ ਨੇ ਨਾਮ ਲਿੱਤਾ ਸੀਗਾ 25 ਸੀ ਇਸਕੋ ਪਕੜ। 25 ਸੀਆ ਇੱਕ ਬੜਾ ਟਿਪੀਕਲ ਜਿਹਾ ਨਾਮ ਹੈਗਾ ਜਿਹੜਾ ਮਤਲਬ ਉਹ ਬੰਦੇ ਦੇ ਮਨ 'ਚ ਵੀ ਰਹਿ ਜਾਂਦਾ ਹੈ ਤੇ ਵੈਸੇ ਵੀ ਰੇਅਰ ਹੁੰਦਾ ਹੈ। ਤਾਂ ਉਸ ਤਹਿਤ ਵੀ ਸਾਡੇ ਮੁਖਬਰ ਵੀ ਜਿਹੜੇ ਇਲਾਕੇ 'ਚ ਨੇ, ਉਹਨਾਂ ਤੋਂ ਵੀ ਅਸੀਂ ਸਾਰੀ ਕਰਦੇ ਹੋਏ ਅਸੀਂ ਸਾਰਾ ਇਹਦੇ ਵੇਅਰ ਅਬਾਊਟਸ ਕਲੀਅਰ ਕਰਨ ਤੇ ਲੱਗ ਗਏ। ਕੋਇਨਸੀਡੈਂਟਲੀ ਜਿਹੜਾ ਹੈਗਾ ਸਾਡੇ ਕੋਲ ਇੱਕ 14 ਨੰਬਰ FIR ਇਸੇ ਸਾਲ ਨਿਆਗਾਉਂ ਦੇ ਵਿੱਚ ਦਰਜ ਹੋਈ ਸੀਗੀ, ਜਿਹੜੀ ਲੜਾਈ ਝਗੜੇ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਜਿਹੜਾ ਹੈਗਾ ਇਹ ਆਕਾਸ਼ 25 ਸੀਆ ਉਸ ਦੇ ਵਿੱਚ ਅਕਿਊਜ਼ਡ ਹੈ। ਉਹ ਵੀ ਸਾਡੇ ਜਿਹੜਾ ਹੈਗਾ ਜਦੋਂ 25 ਸੀਆ ਨਾਮ ਆਉਂਦਾ ਹੈ ਸਾਡਾ ਉਹ ਵੀ ਜਿਹੜਾ ਹੈਗਾ ਮਨ ਉੱਥੋਂ ਖਟਕਦਾ ਵੀ ਉਹੀ ਨਾ ਹੋਵੇ। ਤੇ ਉਸ ਤਰੀਕੇ ਦੇ ਨਾਲ ਅਸੀਂ ਫਿਰ ਆਪਣੀਆਂ ਟੀਮਸ ਬਣਾ ਕੇ ਰੇਡ ਵਗੈਰਾ ਕੀਤੀ। ਜਦੋਂ ਇਹਨੂੰ ਰਾਉਂਡ ਅਪ ਕਰਦੇ ਆ ਤੇ ਫਿਰ ਜਿਹੜਾ ਹੈ ਕਾਰਤਿਕ, ਜਿਹੜਾ ਦੋਸਤ ਇਹਦਾ ਹੈਗਾ ਤੋਂ ਮੌਕੇ ਦਾ ਚਸ਼ਮਦੀਦ ਗਵਾਹ ਹੈਗਾ, ਉਹ ਉਹਦੀ ਪਛਾਣ ਕਰ ਲੈਂਦਾ ਵੀ ਇਹੀ ਬੰਦਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪੁੱਛਗਿੱਛ ਕੀਤੀ ਜਾਂਦੀ ਹੈ, ਇਹ ਵੀ ਆਪਦੀ ਗੱਲ ਕਲੀਅਰ ਕਰਦਾ ਹੈ ਕਿ ਮੇਰੇ ਸਾਥੋਂ ਜਿਹੜਾ ਹੈਗਾ ਉਸ ਦਿਨ ਅਸੀਂ ਇਹ ਵਾਰਦਾਤ ਹੋ ਗਈ ਹੈ, ਇਹ ਵੀ ਉਸ ਚੀਜ਼ ਦਾ ਆਪਣਾ ਇਕਬਾਲ ਕਰਦਾ ਹੈ। ਫਿਰ ਉਸ ਤੋਂ ਬਾਅਦ ਜਿਹੜੇ ਇਹਦੇ ਨਾਲ ਦਾ ਦੋਸ਼ੀ ਦਾ ਨਾਮ ਸਾਨੂੰ ਕਲੀਅਰ ਹੁੰਦਾ ਹੈ, ਜਿਹੜਾ ਕਰਨ ਹੈ, ਉਹ ਸਾਰਾ ਉਹਦੇ ਤੇ ਫਿਰ ਅਸੀਂ ਜਿਹੜੀ ਹੈਗੀ ਹੈ ਰੇਡ ਜਿਹੜੀਆਂ ਹੈਗੀਆਂ ਸਾਡੀਆਂ ਚੱਲਦੀਆਂ ਨੇ ਪਾਰਟੀਆਂ ਦੀਆਂ, ਤੇ ਉਸ ਤੋਂ ਬਾਅਦ ਅਸੀਂ ਕਰਨ ਵੀ ਜਿਹੜਾ ਹੈਗਾ ਰਾਉਂਡ ਅਪ ਕਰਦੇ ਹਾਂ। ਸੋ ਇਹ ਜਿਹੜਾ ਅੰਨੇ ਕਤਲ ਦੀ ਗੁੱਥੀ ਹੈ, ਇਹਨੂੰ ਵਿਦਇਨ 24 ਆਵਰ ਜਿਹੜਾ ਹੈਗਾ after registration of FIR ਅਸੀਂ ਕਨਕਲੂਡ ਕੀਤਾ। ਪਹਿਲਾ ਦੋਸ਼ੀ ਜਿਹੜਾ ਹੈਗਾ ਸਾਡਾ ਉਹ 30 ਤਰੀਕ ਨੂੰ ਗ੍ਰਿਫਤਾਰ ਹੋ ਗਿਆ ਸੀਗਾ ਐਂਡ ਦੂਸਰੇ ਨੂੰ ਅਸੀਂ ਜਿਹੜਾ ਹੈਗਾ 31 ਤਰੀਕ ਨੂੰ ਉਹਨੂੰ ਵੀ, ਕਰਨ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ।
ਸਮਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ State Bank of India Chandigarh ਦੇ ਸਰਕਲ ਦੇ ਚੀਫ ਜਨਰਲ ਮੈਨੇਜਰ ਵਿਨੋਦ ਜੈਸਵਾਲ ਨੇ ਅਰੁਣਾ ਠਾਕੁਰ DGM B&O ਦੀ ਹਾਜ਼ਰੀ ਵਿੱਚ ਸਟੇਟ ਬੈਂਕ ਦੇ ਪ੍ਰਬੰਧਕੀ ਦਫ਼ਤਰ ਮੋਹਾਲੀ ਤੋਂ ਐਂਬੂਲੈਂਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਸਟੇਟ ਬੈਂਕ ਦੇ ਲਾਇਨਜ਼ ਆਈ ਹਸਪਤਾਲ ਪਟਨਾ ਨੂੰ ਪੂਰੀ ਤਰ੍ਹਾਂ ਨਾਲ ਲੈਸ ਐਂਬੂਲੈਂਸ ਦਾਨ ਕਰਕੇ ਸਮਾਜਿਕ ਜ਼ਿੰਮੇਵਾਰੀ ਪ੍ਰਤੀ ਆਪਣੇ ਸਮਰਪਣ ਨੂੰ ਦੁਹਰਾਇਆ ਗਿਆ। ਆਪਣੀ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਪਹਿਲਕਦਮੀ ਦੇ ਹਿੱਸੇ ਵਜੋਂ ਸਟੇਟ ਬੈਂਕ ਲਗਾਤਾਰ ਲੋਕ ਭਲਾਈ ਲਈ ਯਤਨਸ਼ੀਲ ਹੈ।
पहले तो आपके सभी दर्शकों को भारतीय स्टेट बैंक की तरफ से मेरा नमस्कार, अभिनंदन, अभिवादन। आज भारतीय स्टेट बैंक के जोनल ऑफिस मोहाली के प्रांगण में लायंस आई हॉस्पिटल पात्रा को एक एम्बुलेंस प्रदान की गई है, जिसका मूल्य लगभग 21 लाख रुपए है। जी, ये जो ट्रस्ट है, जो आई हॉस्पिटल है, ये पब्लिक को काफ़ी सब्सिडाइज दरों पे बिल्कुल नॉमिनल चार्ज लेकर के बहुत सारी सुविधाएं मुहैया कराते हैं, उपलब्ध कराते हैं। और ख़ास करके जैसा मुझे पता चला कि कैटरेक्ट का ऑपरेशन, जो कि काफ़ी कॉस्टली ऑपरेशन होता है, वो सिर्फ 2100 रुपये में किया जा रहा है। तो जब ये ट्रस्ट, ये आई हॉस्पिटल जनता के लिए अपना सहयोग कर रहे हैं, तो स्टेट बैंक का भी जो रिस्पॉन्सिबिलिटी है, CSR है, कॉर्पोरेट सोशल रिस्पॉन्सिबिलिटी है, जिसमें प्रॉफिट का 1% हमें जनता के लिए देना होता है, उसके तहत हमने ये एम्बुलेंस प्रदान की है। और मुझे ये बताते हुए बहुत खुशी है कि जो नियम में 1% का कहा गया है, तो स्टेट बैंक हमेशा से 1% से कहीं ज़्यादा 2-3% भी करता रहा है। और इसके लिए स्टेट बैंक ने एक अलग संस्था भी बना दी है जिसका नाम SBI foundation दिया गया है। तो ये तो हमारा जो सर्कल होता है, सर्कल के अंतर्गत ये वाला CSR किया गया है। और जो बड़े अमाउंट के CSR होते हैं, हमारा जो सर्कल है वो 6 राज्य और केंद्र शासित प्रदेशों को कवर करता है: पंजाब, हरियाणा, हिमाचल, चंडीगढ़, लद्दाख, जम्मू एंड कश्मीर। इसमें SBI foundation के द्वारा पिछले साल में लगभग 10 करोड़ का CSR किया गया, जो SBI foundation के द्वारा किया गया है। और हमने भी हमारे सर्कल में करीब 10 करोड़ का CSR किया है। तो ये भारतीय स्टेट बैंक अपनी जो हमारी रिस्पॉन्सिबिलिटी है हमारे समाज के प्रति, उसको अच्छी तरह से जानता है और उसी की तरह किया गया।
ਸੰਜੇ ਸਿੰਘ ਦੀ ਜ਼ਮਾਨਤ ਤੋਂ ਬਾਅਦ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਜ਼ਮਾਨਤ ਤੋਂ ਬਾਅਦ ਬੀਜੇਪੀ ਦਾ ਝੂਠਾ ਚਿਹਰਾ ਬੇਨਕਾਬ ਹੋਇਆ ਹੈ ਅਤੇ ਸੱਚਾਈ ਦੀ ਜਿੱਤ ਹੋਈ ਹੈ।
ਅੱਜ ਸਾਡੇ ਨੈਸ਼ਨਲ ਲੀਡਰ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ ਨੂੰ ਸਰਵਉੱਚ ਅਦਾਲਤ ਨੇ ਜ਼ਮਾਨਤ ਦਿੱਤੀ ਆ। ਮੈਂ ਸਰਵਉੱਚ ਅਦਾਲਤ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾਗਾ। ਆਖਿਰਕਾਰ ਮੈਂ ਸਮਝਦਾ ਕਿ ਸੱਚ ਦੀ ਜਿੱਤ ਹੋਈ ਆ। ਸੱਚ ਨੂੰ ਨਾ ਦਬਾਇਆ ਜਾ ਸਕਦਾਗਾ, ਨਾ ਸੱਚ ਮਰਦਾਗਾ। ਸੱਚ ਹਮੇਸ਼ਾ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਹੁੰਦਾਗਾ। ਕਾਫੀ ਲੰਬਾ ਅਰਸਾ ਉਹਨਾਂ ਨੂੰ ਜੇਲ੍ਹ ਦੇ ਅੰਦਰ ਰਹਿਣਾ ਪਿਆ, ਕਾਫੀ ਕਹਿ ਦੁੱਖ ਸਹਿਣੇ ਪਏ, ਇਹ ਸਾਰਾ ਦੇਸ਼ ਜਾਣਦਾਗਾ। ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਲੋਕ ਮੂੰਹ ਤੋੜ ਜਵਾਬ ਦੇਣਗੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿ ਸਾਰੇ ਲੋਕਾਂ ਨੂੰ, ਆਪੋਜੀਸ਼ਨ ਦੇ ਇਕੱਲੇ ਇਕੱਲੇ ਲੀਡਰ ਨੂੰ ਫੜ ਕੇ ਜੇਲ੍ਹ 'ਚ ਡੱਕਿਆ ਜਾ ਰਿਹਾ ਹੈਗਾ। ਸੋ ਮੈਂ ਸਮਝਦਾਗਾ ਸੱਚਾਈ ਜਿਹੜੀ ਆ ਆਖਰਕਾਰ ਜਿੱਤ ਹੋਈ ਆ ਔਰ ਝੂਠ ਦਾ ਜਿਹੜਾ ਅੰਤ ਆ ਉਹ ਬਹੁਤ ਨੇੜੇ ਆ। ਬਹੁਤ ਜਲਦੀ ਜਿਹੜਾ ਝੂਠ ਦਾ ਅੰਤ ਹੋਊਗਾ ਔਰ ਬੀਜੇਪੀ ਜਿਹੜੀ ਆ ਉਹ ਦੇਸ਼ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ।
ਨਾਭਾ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਨੇ ਰਿਕਾਰਡ ਤੋੜ ਪ੍ਰਾਪਰਟੀ ਟੈਕਸ ਇਕੱਠਾ ਕੀਤਾ ਹੈ। ਪਿਛਲੇ 70 ਸਾਲਾਂ ਦਾ ਤੋੜਿਆ ਰਿਕਾਰਡ। ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦੇ ਹੋਏ ਕਿਹਾ।
2019-20 ਦੇ ਵਿੱਚ 90 ਲੱਖ ਰੁਪਇਆ ਸੀਗਾ ਜੀ ਇੱਕ ਸਾਲ ਦਾ। 2020-21 ਦੇ ਵਿੱਚ 70 ਲੱਖ ਸੀਗਾ ਜੀ ਔਰ 2021-22 ਚ 86 ਲੱਖ ਰੁਪਇਆ ਸੀਗਾ। ਤੇ 2022 ਦੇ ਵਿੱਚ ਸਰਕਾਰ ਬਣਦੀ ਹੈ ਜੀ ਆਮ ਆਦਮੀ ਪਾਰਟੀ ਦੀ, ਤੇ 2022-23 ਦੇ ਵਿੱਚ ਇਹ ਵੱਧ ਕੇ ਜੀ 86 ਲੱਖ ਤੋਂ 1 ਕਰੋੜ 78 ਲੱਖ ਹੋ ਗਿਆ ਜੀ। ਯਾਨੀ ਕਿ ਪਿਛਲੇ ਸਾਲ ਨਾਭਾ ਜਿਹੜਾ ਨੰਬਰ 1 ਆਇਆ ਪੰਜਾਬ ਚੋਂ, ਇਹ 1 ਕਰੋੜ 78 ਲੱਖ ਰੁਪਏ ਦੇ ਬਿਹਾਫ ਤੇ ਆਇਆ, ਜਿਹੜਾ ਕਿ ਆਬਾਦੀ ਦੇ ਹਿਸਾਬ ਨਾਲ ਹੁੰਦਾ ਜੀ। ਜਿੰਨੀ ਪਾਪੂਲੇਸ਼ਨ, ਉਸ ਹਿਸਾਬ ਨਾਲ ਟੈਕਸ ਦੀ ਰੇਸ਼ੋ ਕੱਢੀ ਜਾਂਦੀ ਹੈ ਔਰ ਉਹਦੇ ਵਿੱਚ ਨੰਬਰ ਨਾਭਾ ਜਿਹੜਾ, ਨਗਰ ਕੌਂਸਲ ਨਾਭਾ ਪੰਜਾਬ 'ਚ ਨੰਬਰ 1 ਸੀ। ਤੇ ਹੁਣ ਜਿਹੜਾ 2023 ਤੇ 24 ਦਾ ਜਿਹੜਾ 31 ਮਾਰਚ ਖਤਮ ਹੋ ਕੇ ਹਟਿਆ, ਤਾਂ ਇਹਦੇ ਵਿੱਚ ਤਕਰੀਬਨ 2 ਕਰੋੜ 3 ਲੱਖ ਰੁਪਈਆ ਜਿਹੜਾ ਜੀ ਟੈਕਸ ਇਕੱਠਾ ਹੋਇਆ, ਹੁਣ ਤੱਕ ਟੈਕਸ ਦੀ ਵਸੂਲੀ ਹੋਈ ਹੈ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰਿਕਾਰਡ ਹੈ ਜੀ। ਇਹ ਕੰਮ ਪਹਿਲਾਂ ਵੀ ਹੋ ਸਕਦਾ ਸੀ, ਪਰ ਪਿਛਲੀਆਂ ਸਰਕਾਰਾਂ ਨੇ ਤੇ ਧਿਆਨ ਨਹੀਂ ਦਿੱਤਾ। ਸੋ ਇਸ ਚੰਗੇ ਕੰਮ ਲਈ ਸਭ ਤੋਂ ਪਹਿਲਾਂ ਮੈਂ ਸਾਡੇ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਜਿਨ੍ਹਾਂ ਦਾ ਬਹੁਤ ਵਧੀਆ ਕੰਮ ਕਰਨ ਦਾ ਤਰੀਕਾ, ਸਭ ਨਾਲ ਬਹਿ ਕੇ ਤਰੀਕੇ ਨਾਲ ਡਿਸਕਸ਼ਨ ਕਰਨੀ ਔਰ ਸਾਰੇ ਸਟਾਫ ਨੂੰ ਗਾਈਡਲਾਈਨ ਦੇ ਕੇ ਹਰ ਚੀਜ਼ ਦੀ ਮੀਟਿੰਗ ਕਰਕੇ ਇਹਨਾਂ ਨੇ ਇਹ ਕੰਮ ਜਿਹੜਾ ਸਿਰੇ ਚੜਾਇਆ, ਤੇ ਇਹਦੇ ਨਾਲ ਈਓ ਸਾਹਿਬ ਤੇ ਬਾਕੀ ਜਿਹੜੀ ਟੀਮ ਹੈ। ਮੈਂ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਧੰਨਵਾਦ ਕਰਨਾ ਚਾਹੁੰਦਾ ਇੰਸਪੈਕਟਰ ਸ਼੍ਰੀਮਤੀ ਅਨੂ ਸ਼ਰਮਾ, ਕਲਰਕ ਅਲਕਾ ਵਰਮਾ ਜੀ ਤੇ ਸੰਜੀਵ ਕੁਮਾਰ, ਸੰਦੀਪ ਕੌਰ ਤੇ ਦਿਵਾਂਸ਼ੀ ਅਰੋੜਾ ਤੇ ਆਲ ਟੈਕਸ ਮੈਂਬਰ ਜਿਹੜੇ ਇਕੱਠੇ ਕਰਦੇ ਨੇ। ਇਹ ਸਾਰੀ ਟੀਮ ਦਾ ਮੈਂ, ਨਗਰ ਕੌਂਸਲ ਨਾਭਾ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜਿਹੜਾ ਇੰਨਾ ਟੈਕਸ ਇਕੱਠਾ ਕਰਕੇ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਬਣਾਇਆ ਹੁਣ ਤੱਕ ਦਾ ਨਾਭੇ ਦਾ। ਔਰ ਸਭ ਤੋਂ ਵੱਡੀ ਵਧਾਈ ਮੈਂ ਦੇਣੀ ਚਾਹੁੰਦਾ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ, ਨਗਰ ਕੌਂਸਲ ਨਾਭਾ ਦੇ ਇੱਕ ਇੱਕ ਵਸਿੰਦੇ ਨੂੰ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਟੈਕਸ ਅਦਾ ਕੀਤਾ ਔਰ ਇਹ ਟੈਕਸ ਜਿਹੜਾ ਜੀ ਇਸ ਕਰਕੇ 2 ਕਰੋੜ 3 ਲੱਖ ਰੁਪਏ ਇਕੱਠਾ ਹੋਇਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਰਿਕਾਰਡ ਹੈ। ਬਾਕੀ ਹੁਣ ਜੋ ਲਿਸਟ ਆਏਗੀ ਤਾਂ ਉਹਦੇ ਵਿੱਚ ਦੇਖਦੇ ਹਾਂ ਕਿ ਨਾਭਾ ਦੁਬਾਰਾ ਫਿਰ ਨੰਬਰ 1 ਪੋਜੀਸ਼ਨ ਤੇ ਆਉਂਦਾ, ਉਹ ਜਦੋਂ ਸਰਕਾਰ ਅੰਕੜੇ ਜਾਰੀ ਕਰੇਗੀ ਉਦੋਂ ਪਤਾ ਲੱਗੇਗਾ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।